ਤੇ ਇਮੀਡੀਏਟਲੀ ਕਿਡਨੈਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ, ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ, ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨੈਟ ਤੇ ਸ਼ੇਅਰ ਕੀਤੀ ਕਿ ਇਹ ਬੱਚਾ ਕਿਡਨੈਪ ਹੋ ਗਿਆ। ਤੇ ਕਿ- ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖ-ਵੱਖ ਡਿਸਟ੍ਰਿਕਟ ਨੂੰ ਇਨਫੋਰਮ ਕੀਤਾ ਗਿਆ, ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ। ਉਹਦੇ ਕਰਦੇ ਕਰਦਿਆਂ ਕ- ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ ਇੱਕ ਦੋ ਵਜੇ ਤੱਕ ਅਸੀਂ ਜਿਹੜੀ ਆ ਅਹ, ਮਲੇਰਕੋਟਲਾ ਪੁਲਿਸ ਨੇ ਅਹ, ਉਹਦੇ ਚੋਂ ਮੂਵਮੈਂਟ ਟਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ। ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ, ਇਹ- ਉਹ ਅੱਜ ਮਲੇਰਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ। ਲੈ ਜਾਓ ਜੀ ਬਾਹਰ। ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਰਹੇ, ਪਰ ਉਹਦੇ ਵਿੱਚ ਬੱਚਾ ਤੇ ਇ- ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ। ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ, ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ। ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ, ਕਿਉਂਕਿ ਇਹ ਕੇਸ ਨੂੰ ਨਿੱਜੀ ਤੌਰ ਤੇ ਵਾਰ-ਵਾਰ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ। ਤੇ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁੱਛਗਿੱਛ ਤੇ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ, ਜਦੋਂ ਉਹ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕਿ ਸੋ that ਕਿ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ। ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ। ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਅਹ, ਇੰਸ- ਅਹ, ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ, ਜਿਹੜੀਆਂ ਮੇਨ ਪਾਰਟੀਆਂ, ਇੱਕ ਸਪੈਸ਼ਲ ਬ੍ਰਾਂਚ ਦੇ, ਇੱਕ ਸੀਆਈਏ ਵਾਲੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ ਉਹਨਾਂ ਨੇ ਆਪਣੇ ਦੂਜੇ ਹੈਗੇ ਆ ਹੈਰੀ ਆ ਜਿਹੜੇ, ਉਹ ਇੰਸਪੈਕਟਰ ਹੈਰੀ ਆ, ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ। ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਹੈ, ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ। ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ, ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਹੇ ਆ। ਅਸੀਂ ਉੱਥੇ ਇਕੱਠੇ ਫਿਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫਿਰ ਕਾਲ ਕਰਨੀ ਸੀ। ਤੇ ਇੱਕ ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਇਨੀਸ਼ੀਅਲ ਪੁੱਛਗਿੱਛ ਆਇਆ ਵੀ ਅਸੀਂ ਇੱਕ ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ। ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕ ਡਾਊਨ ਕਰ ਲਿਆ, ਇੰਸਪੈਕਟਰ ਸ਼ਮਿੰਦਰ ਤੇ ਇੰਸ- ਅਹ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ, ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੌਰ ਅਹ, ਮੰਡੌਰ ਖੇੜਾ, ਇਹ ਸਦਰ ਨਾਭੇ ਦਾ ਪਿੰਡ ਹੈ। ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਜ਼ ਕੀਤਾ। ਚੇਜ਼ ਕਰਨ ਤੋਂ ਅਲਟੀਮੇਟਲੀ ਇਹ ਦੋਵੇਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ, ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ, ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ। ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਧ ਚੀਜ਼ ਸੀ, ਉਸ ਦੇ ਉਹਦੇ ਵੱਲ ਨੂੰ ਉਹ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਦੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ, ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ, ਪੀਐਚਜੀ ਸ਼ਿਵਜੀ ਗਿਰੀ ਤੇ ਪੀਐਚਜੀ ਬਲਜਿੰਦਰ ਸਿੰਘ, ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ। ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਹਤਿਆਤ ਵਰਤਦਿਆਂ ਹੋਇਆਂ ਉਹ ਜਦੋਂ ਉਸ ਐਨਕਾਊਂਟਰ ਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੀ ਪੁਲਿਸ ਪਾਰਟੀ ਨੇ ਜਦੋਂ ਵਹੀਕਲ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚ ਨੂੰ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ। ਇਹਨਾਂ ਨੇ ਬੱਚੇ ਨੂੰ ਇਨਸ਼ੋਰ ਕੀਤਾ ਬੱਚਾ ਸੇਫ ਹੈ। ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ। ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਅਹ, ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ। ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ।